ਪਹਿਲਾਂ ਜਿਹੜੀਆਂ teeyan ਮਨਾਈਆਂ ਜਾਂਦੀਆਂ ਸੀਗੀਆਂ, ਉਹ ਪਿੰਡਾਂ ਦੇ ਵਿੱਚ ਜਿੱਦਾਂ ਪੀਂਘਾਂ ਝੂਟਦੀਆਂ ਕੁੜੀਆਂ, ਤਰਿੰਜਣਾਂ 'ਚ ਜਿੱਦਾਂ ਮਨਾਈਆਂ ਜਾਂਦੀਆਂ ਸੀ, ਕੁੜੀਆਂ ਚਰਖੇ ਚਲਾਉਂਦੀਆਂ ਸੀਗੀਆਂ, ਚਾਟੀ ਮਧਾਣੀ ਚਲਾਉਣੀਆਂ, ਇਹਨਾਂ ਨੇ ਕਾਫੀ ਗੇਮਾਂ ਖੇਡਣੀਆਂ, ਇੱਕ ਦੂਜੇ ਨਾਲ ਨਨਾਣ ਭਰਜਾਈਆਂ ਨੇ ਹੱਸਣਾ ਗਾਉਣਾ, ਤਿਆਰ ਤਿਉਰ ਹੋ ਕੇ ਆਉਣਾ, ਟਿੱਕੇ ਟੁੱਕੇ ਲਾਣੇ। ਹੁਣ ਸਿਰਫ ਆਪਣੇ ਸ਼ਹਿਰਾਂ ਵਾਲੀਆਂ teeyan ਰਹਿ ਗਈਆਂ। ਜਿਹੜੇ ਪਿੰਡਾਂ 'ਚ ਮਨਾਉਂਦੇ ਸੀ ਇੱਕ ਬੋਹੜ ਥੱਲੇ, ਉਹ ਹੁਣ ਹੋਟਲਾਂ ਤੱਕ ਪਹੁੰਚ ਗਈਆਂ ਆ। ਜਿਹੜੀਆਂ ਇੱਕ ਦੂਜੇ ਨੂੰ ਨਹੀਂ ਸੀ ਕਾਫੀ ਕਾਫੀ ਦੇਰ ਤੱਕ ਮਿਲੀਆਂ ਹੁੰਦੀਆਂ, ਉਹ ਵੀ ਇਸ teeyan ਦੇ ਪ੍ਰੋਗਰਾਮ 'ਤੇ ਇਕੱਠੀਆਂ ਹੋ ਕੇ ਮਿਲਦੀਆਂ ਨੇ। ਅਤੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ ਬਾਹਰ ਨਿਕਲਣ ਦਾ। ਉਹ ਇਹੀ ਇੱਕ ਦਿਨ ਹੁੰਦਾ ਜਿਹੜਾ ਉਹ ਵਿਚਾਰੀਆਂ ਸਜ ਧਜ ਕੇ ਆਉਂਦੀਆਂ, ਆਪਣੀਆਂ ਸਹੇਲੀਆਂ ਭੈਣਾਂ ਨੂੰ ਮਿਲਦੀਆਂ ਆ।
ਫਸਟ ਆਫ ਆਲ, ਸਾਡੇ ਪੰਜਾਬ ਦੇ ਕਲਚਰ ਨੂੰ ਇਹ ਸ਼ੋਅ ਕਰ ਰਹੇ ਕਿ ਅਸੀਂ ਇੱਦਾਂ ਰਲ ਮਿਲ ਕੇ, ਸਾਰੇ ਇਕੱਠੇ ਹੋ ਕੇ ਆਪਣੇ teeyan ਦਾ ਤਿਉਹਾਰ ਮਨਾਉਂਦੇ ਹਾਂ। ਸਾਉਣ ਦੇ ਮਹੀਨੇ ਵਿੱਚ ਇੰਨੀਆਂ ਖੁਸ਼ੀਆਂ ਆਉਂਦੀਆਂ ਨੇ, ਹੈ ਨਾ।
ਸਾਵਨ ਆਇਆ teeyan ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਜਾਣ ਨਣਦ ਭਰਜਾਈਆਂ। ਪਰ ਇਹ ਸਾਵਨ ਦਾ ਤਿਉਹਾਰ ਨਹੀਂ teeyan, ਇਹ teeyan ਲੱਗ ਰਹੀਆਂ ਨੇ ਭਾਦੋਂ ਦੇ ਮਹੀਨੇ ਦੇ ਵਿੱਚ ਤੇ ਮਾਹੌਲ ਵੀ ਵੱਖਰਾ ਹੈ। ਨਾ ਤਾਂ ਪਿੱਪਲਾਂ ਦੇ ਨਾਲ ਪੀਂਘਾਂ ਪਈਆਂ ਹੋਈਆਂ ਨੇ ਤੇ ਨਾ ਤੇ ਨਾ ਹੀ ਨਣਦ ਤੇ ਭਰਜਾਈਆਂ ਇਕੱਠੀਆਂ ਨੇ। ਇਹ teeyan ਨੇ ਅੱਜ ਦੇ ਜ਼ਮਾਨੇ ਦੀਆਂ, ਇਹ teeyan ਨੇ ਆਧੁਨਿਕ ਯੁੱਗ ਦੀਆਂ। ਇਹ teeyan ਪਿੰਡਾਂ ਚੋਂ ਨਿਕਲ ਕੇ ਸ਼ਹਿਰਾਂ ਦੇ ਵਿੱਚ ਆ ਗਈਆਂ ਨੇ ਤੇ ਅੱਜ ਤੁਹਾਨੂੰ ਸ਼ਹਿਰਾਂ ਦੀਆਂ teeyan ਦਾ ਨਜ਼ਾਰਾ ਦਿਖਾ ਰਹੇ ਹਾਂ। ਗੱਲਬਾਤ ਕਰਾਂਗੇ, ਇੱਥੇ ਤਮਾਮ ਜਿਹੜੀਆਂ ਮੁਟਿਆਰਾਂ ਨੇ ਸਜ ਧਜ ਕੇ ਇਕੱਠੀਆਂ ਹੋਈਆਂ ਨੇ, ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਇੱਥੇ ਪੈਦਾ ਕੀਤਾ ਹੋਇਆ। ਗੱਲਬਾਤ ਕਰਦੇ ਹਾਂ। ਮੈਡਮ, ਨਾ ਤਾਂ ਪਿੱਪਲਾਂ ਦੇ ਨਾਲ ਪੀਂਘਾਂ ਪਈਆਂ, ਨਾ ਨਣਦ ਭਰਜਾਈਆਂ ਇਕੱਠੀਆਂ, ਇਹ ਵੱਖਰੀਆਂ ਤਰ੍ਹਾਂ ਦੀਆਂ teeyan, ਕੀ ਕਹਿਣਾ ਚਾਹੁੰਦੇ?
ਹਾਂਜੀ, ਪਹਿਲਾਂ ਜਿਹੜੀਆਂ teeyan ਮਨਾਈਆਂ ਜਾਂਦੀਆਂ ਸੀਗੀਆਂ, ਉਹ ਪਿੰਡਾਂ ਦੇ ਵਿੱਚ ਜਿੱਦਾਂ ਪੀਂਘਾਂ ਝੂਟਦੀਆਂ ਕੁੜੀਆਂ, ਤਰਿੰਜਣਾਂ 'ਚ ਜਿੱਦਾਂ ਮਨਾਈਆਂ ਜਾਂਦੀਆਂ ਸੀ, ਕੁੜੀਆਂ ਚਰਖੇ ਚਲਾਉਂਦੀਆਂ ਸੀਗੀਆਂ, ਚਾਟੀ ਮਧਾਣੀ ਚਲਾਉਣੀਆਂ, ਇਹਨਾਂ ਨੇ ਕਾਫੀ ਗੇਮਾਂ ਖੇਡਣੀਆਂ, ਇੱਕ ਦੂਜੇ ਨਾਲ ਨਨਾਣ ਭਰਜਾਈਆਂ ਨੇ ਹੱਸਣਾ ਗਾਉਣਾ, ਤਿਆਰ ਤਿਉਰ ਹੋ ਕੇ ਆਉਣਾ, ਟਿੱਕੇ ਟੁੱਕੇ ਲਾਣੇ, ਬੜਾ ਮਜ਼ਾ ਆਉਂਦਾ ਸੀ। ਪਰ ਹੁਣ ਉਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਹੁਣ ਸਿਰਫ ਆਪਣੇ ਸ਼ਹਿਰਾਂ ਵਾਲੀਆਂ teeyan ਰਹਿ ਗਈਆਂ। ਜਿਹੜੇ ਪਿੰਡਾਂ 'ਚ ਮਨਾਉਂਦੇ ਸੀ ਇੱਕ ਬੋਹੜ ਥੱਲੇ, ਉਹ ਹੁਣ ਹੋਟਲਾਂ ਤੱਕ ਪਹੁੰਚ ਗਈਆਂ ਆ। ਜਿਹੜੀਆਂ ਕਿ ਲਿਮਟ ਵਿੱਚ ਲਿਆ ਕੇ ਕੁੜੀਆਂ ਜਿੱਦਾਂ ਆਪਣੀਆਂ ਸਹੇਲੀਆਂ ਭੈਣਾਂ ਵੀ ਇਕੱਠੀਆਂ ਹੁੰਦੀਆਂ, ਨਨਾਣ ਭਰਜਾਈਆਂ ਵੀ ਇਕੱਠੀਆਂ ਹੁੰਦੀਆਂ ਆ। ਜਿਹੜੀਆਂ ਇੱਕ ਦੂਜੇ ਨੂੰ ਨਹੀਂ ਸੀ ਕਾਫੀ ਕਾਫੀ ਦੇਰ ਤੱਕ ਮਿਲੀਆਂ ਹੁੰਦੀਆਂ, ਉਹ ਵੀ ਇਸ teeyan ਦੇ ਪ੍ਰੋਗਰਾਮ 'ਤੇ ਇਕੱਠੀਆਂ ਹੋ ਕੇ ਮਿਲਦੀਆਂ ਨੇ। ਹਾਂਜੀ।
ਪਰ ਇਹ ਚਲੋ teeyan ਵੱਖਰੀਆਂ, ਪਰ ਰੂਪ ਉਹੀ ਆ। ਗਿੱਧਾ ਇੱਥੇ ਵੀ ਪੈਂਦਾ, ਭੰਗੜਾ ਇੱਥੇ ਵੀ ਪੈਂਦਾ, ਸਹੇਲੀਆਂ ਇੱਥੇ ਵੀ ਇਕੱਠੀਆਂ ਹੁੰਦੀਆਂ। ਤਾਂ ਇਹ ਜਿਹੜੇ ਬਦਲਿਆ ਰੂਪ ਹੈਗਾ teeyan ਦਾ, ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਇਹ ਜਾਣੀ ਕਿ ਇਹ ਸਿਰਫ ਇੱਕ ਜਾਗਰੂਕ ਕਰਨ ਵਾਸਤੇ ਆ, ਬੱ- ਆਪਣੀ ਜਿਹੜੀ ਨਿਊ ਜਨਰੇਸ਼ਨ ਆ, ਉਹਨਾਂ ਨੂੰ ਅਹ, ਦੱਸਿਆ ਜਾਂਦਾ ਕਿ ਜਿਹੜੀਆਂ ਪਹਿਲਾਂ teeyan ਲੱਗਦੀਆਂ ਹੁੰਦੀਆਂ ਸੀ, ਉਹ ਇਸ ਤਰ੍ਹਾਂ ਲ- ਲੱਗਦੀਆਂ ਹੁੰਦੀਆਂ ਸੀ। ਉਹਨਾਂ ਨੂੰ ਕਲਚਰ ਜਿਹੜਾ ਦੁਬਾਰਾ ਤੋਂ ਰਿਪੀਟ ਕੀਤਾ ਜਾਂਦਾ ਆ ਕਿ ਉਹਨਾਂ ਨੂੰ ਪਤਾ ਲੱਗੇ ਕਿ ਪਹਿਲਾਂ ਕੀ ਕੀ ਮਾਹੌਲ ਸੀਗੇ, ਕਿ ਉਹ ਬਹੁਤ ਪਿੱਛੇ ਰਹੀ ਜਾਂਦੇ ਬੱਚੇ ਅੱਜ ਦੇ ਜਿਹੜੇ, ਜਿੱਦਾਂ ਹੁਣ ਲੜਕੀ ਦੇਖ ਲਓ, ਉਹ ਜਿੱਦਾਂ ਨਸ਼ਿਆਂ ਵੱਲ ਤੁਰੇ ਹੋਏ ਆ, ਕੁੜੀਆਂ ਵਿਚਾਰੀਆਂ ਘਰਾਂ ਦੇ ਕੰਮਾਂ 'ਚ ਲੱਗੀਆਂ ਰਹਿੰਦੀਆਂ ਆ ਤੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ ਬਾਹਰ ਨਿਕਲਣ ਦਾ। ਉਹ ਇਹੀ ਇੱਕ ਦਿਨ ਹੁੰਦਾ ਜਿਹੜਾ ਉਹ ਵਿਚਾਰੀਆਂ ਸਜ ਧਜ ਕੇ ਆਉਂਦੀਆਂ, ਆਪਣੀਆਂ ਸਹੇਲੀਆਂ ਭੈਣਾਂ ਨੂੰ ਮਿਲਦੀਆਂ ਆ ਤੇ ਤਿਆਰ ਤਿਰ ਹੋ ਕੇ ਆਪਣੇ ਆਪ ਨੂੰ ਮੰਨਦੀਆਂ ਵੀ ਹਾਂ, ਅਸੀਂ ਵੀ ਸੋਹਣੇ ਲੱਗਦੀ ਹੈ, ਕਿ ਬਾਕੀਆਂ ਨੂੰ ਵੀ ਮਿਲ ਕੇ ਬਹੁਤ ਖੁਸ਼ ਹੁੰਦੀਆਂ ਨੇ।
ਅ, ਇੱਥੇ ਹੋਰ ਵੀ ਲੇਡੀਜ਼ ਹੈਗੀਆਂ, ਗੱਲਬਾਤ ਕਰਾਂਗੇ। ਮੈਮ, ਕੀ ਨਾਮ ਤੁਹਾਡਾ?
ਗਗਨਦੀਪ ਕੌਰ।
ਅ, ਗਗਨ ਜੀ, ਇਹ ਜਿਹੜੀਆਂ teeyan ਪਿੰਡਾਂ ਤੋਂ ਸ਼ਹਿਰਾਂ ਵਾਲੀਆਂ ਆ ਗਈਆਂ, ਤਾਂ ਕਿੱਦਾਂ ਦਾ ਮਹਿਸੂਸ ਕਰ- ਕਰਦੇ?
ਸਰ, ਵਧੀਆ ਮਹਿਸੂਸ ਹੋ ਰਿਹਾ, ਪਰ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਡੇ ਪਿੰਡ ਵਿੱਚ ਵੀ ਹਾਲੇ ਤੱਕ ਵੀ ਇਹ ਚੱਲਦਾ ਆ ਰਿਹਾ। ਸਰ, ਪਰਸੋਂ ਦੀ ਗੱਲ ਆ, ਸਾਡੇ ਪਿੰਡ ਵਿੱਚ ਵੀ ਇਹ ਤਿਉਹਾਰ ਮਨਾਇਆ ਗਿਆ ਆ। ਸਰ, ਜੋ ਕੁਝ ਪਹਿਲਾਂ ਵਿੱਚ ਚਰਖੇ ਚਲਾਉਣੇ, ਸਾਰਾ ਕੁਝ ਸਰ ਉੱਥੇ ਹੈਗਾ ਸੀਗਾ, ਸੋ ਮੈਨੂੰ ਕੁਝ ਡਿਫਰੈਂਟ ਨਹੀਂ ਲੱਗਾ ਇੱਥੇ। ਚਲੋ ਉਹ ਸਾਡੀ ਵੱਖਰੀ ਫੈਮਿਲੀ ਆ ਸਰ, ਇੱਥੇ ਜਿੰਮ ਦੇ ਮੈਂਬਰ ਆ, ਉਹ ਸਾਡੀ ਵੱਖਰੀ ਫੈਮਿਲੀ ਆ। ਮੈਨੂੰ ਕੁਝ ਖਾਸ ਡਿਫਰੈਂਟ ਨਹੀਂ ਲੱਗਦਾ। ਉੱਥੇ ਪੰਜਾਬੀ ਕਲਚਰ ਜ਼ਿਆਦਾ ਆ, ਇੱਥੇ ਥੋੜ੍ਹਾ ਚਲੋ ਆਪਾਂ ਕਹਿ ਸਕਦੇ ਹਾਂ।
ਤੁਹਾਡਾ ਮੈਸੇਜ ਕੀ ਹੈਗਾ ਕਿ ਜਿਸ ਤਰ੍ਹਾਂ ਕਿ ਆਪਾਂ teeyan ਦਾ ਫੈਸਟੀਵਲ ਰੱਖ ਲੈਂਦੇ ਆ, ਇੱਥੇ ਆਉਣੇ ਆ, ਪਰ ਉਹ ਕਈ ਵਾਰ ਆਪਾਂ ਦੇਖਦੇ ਆ ਕਿ ਉਹ teeyan ਵਾਲੀ ਗੱਲ ਨਹੀਂ ਹੁੰਦੀ, ਬਸ ਗਿੱਧਾ ਪਾਇਆ ਤੇ ਚੱਲ ਗਿਆ।
ਨਹੀਂ ਸਰ, teeyan ਵਾਲੀ ਸਾਰੀ ਗੱਲਬਾਤ ਹੈਗੀ ਹੈ ਇੱਥੇ ਸਰ, ਇੱਦਾਂ ਦਾ ਕੁਝ ਨਹੀਂ ਆ।
ਨਹੀਂ, ਇੱਥੇ ਤਾਂ ਹੈਗੀ, ਕਈ ਜਗ੍ਹਾ ਨਹੀਂ ਹੁੰਦੀ।
ਸਰ, ਮੈਂ ਇੱਦਾਂ ਦਾ ਫੰਕਸ਼ਨ ਅਟੈਂਡ ਨਹੀਂ ਕੀਤਾ ਹਾਲੇ ਤੱਕ ਵੀ ਜਿੱਥੇ teeyan ਵਾਲੀ ਗੱਲ ਨਾ ਹੋਵੇ। ਮੈਂ ਪਿੰਡ ਤੁਹਾਨੂੰ ਦੱਸਿਆ ਕਿ ਮੈਂ ਅਟੈਂਡ ਕੀਤਾ ਸੀ, ਉੱਥੇ ਵੀ ਸਾਰਾ ਕੁਛ ਸੀ, ਨਨਾਣਾਂ ਭਰਜਾਈਆਂ ਸਾਰਾ ਕੁਛ ਹੈਗਾ, ਪੀਂਘਾਂ ਵੀ ਅਸੀਂ ਪਾਈਆਂ, ਅਹ ਮਤਲਬ ਗਿੱਧਾ ਸਾਰਾ ਕੁਛ ਕੀਤਾ ਤੇ ਕਿੱਕਲੀਆਂ, ਹਾਂਜੀ, ਸਾਰਾ ਕੁਛ ਸੀਗਾ ਸਰ ਇੱਥੇ ਵੀ।
ਕਿੱਕਲੀਆਂ ਪਾਉਣੀਆਂ, ਹਾਂਜੀ।
ਕੀ ਤੁਹਾਡਾ ਮੈਸੇਜ ਕੀ ਹੈਗਾ?
ਮੈਸੇਜ ਸਰ ਮੇਰਾ ਇਹੀ ਹੈ ਕਿ ਮਤਲਬ ਤਿਉਹਾਰ ਮਨਾਓ ਸਾਰੇ, ਛੱਡਣੇ ਨਹੀਂ ਚਾਹੀਦੇ। ਮਤਲਬ ਕਿ ਜਿਹੜੇ ਆਪਣੇ ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਤਿਉਹਾਰ ਬਾਰੇ। ਇੱਕ ਸਰ ਇਹ ਬਹਾਨਾ ਆ ਇਕੱਠੇ ਹੋਣ ਦਾ, ਚਲੋ ਕਿ ਪਿਆਰ ਹੁੰਦਾ ਆ ਇਹ ਸਾਰਿਆਂ ਦਾ ਮਤਲਬ।
ਤੇ ਤੁਸੀਂ ਕੋਈ ਬੋਲੀ ਸੁਣਾਓ ਫਿਰ।
ਸਰ, ਬੋਲੀ ਨਹੀਂ ਸਰ, ਨਹੀਂ।
ਹਾਂਜੀ। ਅਸਾਂ ਤਾਂ ਮਾਈਆਂ ਕਰਕੇ ਸਾਹਮਣਾ ਉੱਚਾ ਚੁਬਾਰਾ ਪਾਉਣਾ, ਅਸਾਂ ਤੇ ਮਾਈਆਂ ਦਰ ਤੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਣਾ, ਕਿ ਰੱਖਣਾ ਤੇ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਣਾ, ਕਿ ਰੱਖਣਾ ਤੇ ਤੇਰੀ ਮਰਜ਼ੀ। Thank you.
ਤੋ ਇਹਨਾਂ ਨੇ ਬੋਲੀ ਵੀ ਸੁਣਾਈ ਤੇ ਹੋਰ ਵੀ ਇੱਥੇ ਅ, ਪਹੁੰਚੀਆਂ ਹੋਈਆਂ ਨੇ ਲੇਡੀਜ਼, ਗੱਲ ਕਰਾਂਗੇ। ਮੈਮ, ਕੀ ਨਾਮ?
ਹਾਂਜੀ।
ਹਾਂਜੀ ਅੰਜਲੀ ਜੀ, ਇਹ teeyan 'ਚ ਪਹਿਲੀ ਵਾਰ ਆਏ ਹੋ?
ਹਾਂਜੀ, ਫਸਟ ਈਅਰ, ਫਸਟ ਟਾਈਮ ਆਈ।
ਹਾਂ, ਤਾਂ ਕਿ- ਕਿੱਦਾਂ ਦੀਆਂ ਲੱਗਦੀਆਂ?
ਬਹੁਤ ਵਧੀਆ ਲੱਗਿਆ, ਪਹਿਲੀ ਵਾਰ ਦੇਖਿਆ, ਸਾਰੇ ਸਜਦੇ ਧਜਦੇ ਆਉਂਦੇ ਆ। ਹੋਰ ਇਹੀ ਤਾਂ ਮੌਕਾ ਹੁੰਦਾ ਵਾ ਸਭ ਨੂੰ ਆਪਾਂ ਮਿਲਣਾ ਜੁਲਣਾ, ਆਪਣਾ ਸਾਰਾ ਟਾਈਮ ਉੱਥੇ ਵੇਸਟ ਟਾਈਮ ਸਪੈਂਡ ਕਰਨਾ। ਹੋਰ
ਤਾਂ ਇੱਦਾਂ ਦੇ ਜਿਹੜੇ ਫੈਸਟੀਵਲ ਹੁੰਦੇ ਆ, ਤਾਂ ਜਦੋਂ ਤੁਸੀਂ ਆਉਂਦੇ ਆ, ਦੇਖਦੇ ਆ ਇਸ ਤਰ੍ਹਾਂ ਦਾ ਮਾਹੌਲ, ਤਾਂ ਇੱਕ ਕੀ ਮੈਸੇਜ ਆਉਂਦਾ ਹੈ?
ਇਹ ਇਹ ਇਸ ਕਰਕੇ ਹੈ ਕਿਉਂਕਿ ਆਪਾਂ ਨਵੀਂ ਪੀੜ੍ਹੀ ਨੂੰ ਦਿਖਾਵਾਂਗੇ ਕਿ ਇਹ ਕਲਚਰ ਆਪਣਾ ਪੰਜਾਬ ਦਾ ਅਤੇ ਹੋਰ।
ਤੁਸੀਂ ਸੁਣਾਉਣੀ ਬੋਲੀ?
ਨਹੀਂ ਨਹੀਂ, ਬਸ।
ਤੁਸੀਂ ਅੱਗੇ ਆਓ ਮੈਮ ਥੋੜਾ। ਹਾਂਜੀ, ਤੁਸੀਂ ਜਿੱਦਾਂ ਕਿ ਅੱਜ ਇੱਥੇ ਪਹੁੰਚੇ ਹੋ ਫੈਸਟੀਵਲ ਦੇ ਵਿੱਚ, ਤਾਂ ਹਾਂ ਜਿਹੜੀਆਂ ਅ, ਤਜਰਬੇਕਾਰ ਲੇਡੀ ਆ, ਉਹਨਾਂ ਨੇ ਵੀ ਇੱਥੇ ਗਿੱਧਾ ਪਾਇਆ, ਭੰਗੜਾ ਪਾਇਆ, ਸਭ ਕੁਝ ਦੇਖਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਕਿ ਉਹ ਆਪਣੇ ਫੀਲਡ ਦੇ ਨਾਲ ਨਾਲ ਇਹ ਆਪਣੇ ਕਲਚਰ ਦੇ ਨਾਲ ਵੀ ਜੁੜੇ ਹੈ, ਨਾਲ ਆਪਣੇ ਪ੍ਰੋਫੈਸ਼ਨ ਵੀ ਅੱਗੇ ਵਧਾ ਰਹੇ, ਆਪਣੇ ਆਪ 'ਤੇ ਡਿਪੈਂਡ ਵੀ, ਆਪਣਾ ਹੋਮ ਵੀ ਸੇਫ ਕਰ ਰਹੇ ਹੈ। ਮਤਲਬ ਦੋਨੋਂ ਵਾਲੇ ਆਲ ਰਾਊਂਡਰ ਹੈ ਲੇਡੀਜ਼।
ਤਾਂ ਤੁਸੀਂ ਸ਼ਹਿਰ ਦੀਆਂ teeyan ਤਾਂ ਅੱਜ ਦੇਖੀਆਂ, ਪਿੰਡ ਵਾਲੀਆਂ ਵੀ ਦੇਖੀਆਂ ਕਦੀ?
ਨਹੀਂ, it's my first experience, so ਪਿੰਡ ਵਾਲਾ ਕਦੇ ਵੀ ਨਹੀਂ ਕੁਛ ਦੇਖਿਆ।
ਹਾਂਜੀ ਮੈਮ, ਤੁਹਾਡਾ ਕੀ ਨਾਮ?
ਮੇਰਾ ਨਾਮ ਮੁਕਤਾ ਹੈ।
ਹਾਂਜੀ, ਤੇ ਮੁਕਤਾ ਜੀ, ਤੁਸੀਂ ਇੱਥੇ ਆਪਣੀ ਸਟੇਜ ਵੀ ਸੰਭਾਲੀ ਹੋਈ ਸੀ, ਤਾਂ ਇਹ ਜਿਹੜੀਆਂ teeyan ਹੈਗੀਆਂ ਵਾ, ਤਾਂ ਇਹ ਕੀ ਆਪਾਂ ਨੂੰ ਮੈਸੇਜ ਦਿੰਦੀਆਂ ਹੈਗੀਆਂ?
ਫਸਟ ਆਫ ਆਲ ਸਾਡੇ ਪੰਜਾਬ ਦੇ ਕਲਚਰ ਨੂੰ ਇਹ ਸ਼ੋਅ ਕਰ ਰਹੇ ਕਿ ਅਸੀਂ ਇੱਦਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਆਪਣੇ teeyan ਦਾ ਤਿਉਹਾਰ ਮਨਾਉਂਦੇ ਹਾਂ। ਸਾਉਣ ਦੇ ਮਹੀਨੇ ਵਿੱਚ ਇੰਨੀਆਂ ਖੁਸ਼ੀਆਂ ਆਉਂਦੀਆਂ ਨੇ, ਹੈ ਨਾ? ਸੋ ਹਾਊਸ ਵਾਈਫਸ ਨੂੰ, ਵਰਕਰਸ ਨੂੰ, ਸਾਰਿਆਂ ਨੂੰ ਆਪਣੇ ਪ੍ਰੋਫੈਸ਼ਨ ਤੋਂ ਛੱਡ ਕੇ ਕੁਛ ਦਿਨ ਮਿਲਦੇ ਨੇ ਜੋ ਉਹ ਇੰਜੋਏ ਕਰ ਪਾਉਂਦੀਆਂ ਨੇ। ਜਿੱਦਾਂ ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹਫ਼ਤੇ ਤੋਂ ਕਿ ਲਾਈਕ ਸੂਟ ਸਵਾਣੇ ਨੇ, ਸੱਜ ਕੇ ਜਾਣਾ ਆ, ਸਹੇਲੀਆਂ ਨੂੰ ਮਿਲਣਾ ਆ। ਈਵਨ ਦੋ ਮੈਨੂੰ ਪਤਾ ਵੀ ਨਹੀਂ ਮੈਂ ਕੌਣ ਹੈ, ਬਟ ਮੈਂ ਨਵੇਂ ਨਵੇਂ ਲੋਕਾਂ ਨਾਲ ਮਿਲ ਰਹੀ ਹਾਂ, ਇੱਕ ਨਵਾਂ ਐਕਸਪੀਰੀਅੰਸ ਹੁੰਦਾ ਆ। ਸੋ ਪਤਾ ਲੱਗਦਾ ਕਿ ਹਰ ਚੀਜ਼ ਦੀ ਕੀ ਵੈਲਿਊ ਹੈ, ਰਾਈਟ?
ਤਾਂ ਆਪਾਂ ਸਾਉਣ ਦੀਆਂ teeyan ਤਾਂ ਬਹੁਤ ਦੇਖ ਰਹੇ ਆ, ਭਾਦੋਂ ਦੀਆਂ ਪਹਿਲੀ ਵਾਰ ਦੇਖ ਰਹੇ ਹਾਂ।
ਦੇਖੋ, ਖੁਸ਼ੀ ਮਨਾਉਣੀ ਹੈ, ਤਿਉਹਾਰ ਮਨਾਉਣਾ ਹੈ, ਸੋ ਇਹ ਚੀਜ਼ ਨਹੀਂ ਹੁੰਦੀ। ਆਪਾਂ ਜਦੋਂ ਵੀ ਖੁਸ਼ੀ ਦਾ ਮੌਕਾ ਮਿਲੇ, ਉਹਨੂੰ ਮਨਾਉਣਾ ਚਾਹੀਦਾ ਹੈ।
ਠੀਕ ਹੈ, ਸੋ ਇਹ ਵੱਖ-ਵੱਖ ਅ, ਜਿਹੜੇ ਇੱਥੇ ਲੇਡੀ ਸ਼ਾਮਲ ਹੋਈਆਂ ਨੇ, ਉਹ ਵੱਖ-ਵੱਖ ਕਿੱਤਿਆਂ ਦੇ ਨਾਲ ਜੁੜੀਆਂ ਹੋਈਆਂ ਨੇ। ਕੋਈ ਟੀਚਰ ਹੈਗਾ, ਕੋਈ ਬੈਂਕ 'ਚ ਲੱਗਾ ਹੋਇਆ, ਕੋਈ ਹਾਊਸ ਵਾਈਫ ਹੈਗੇ ਨੇ, ਤੇ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸੁਮੇਲ ਹੈ, ਵੱਖਰੀ ਤਰ੍ਹਾਂ ਦੀ ਚੀਜ਼ ਹੈ, ਅੱਜ ਸਾਨੂੰ ਇੱਥੇ ਦੇਖਣ ਨੂੰ ਮਿਲੀ ਹੈ। ਚਾਹੇ ਇਹ teeyan ਥੋੜ੍ਹੀਆਂ ਲੇਟ ਲੱਗ ਰਹੀਆਂ ਨੇ, ਸਾਉਣ ਦੀਆਂ teeyan ਨਹੀਂ, ਇਹ ਭਾਦੋਂ ਦੀਆਂ teeyan ਨੇ, ਪਰ ਮਾਹੌਲ ਸਾਰਾ ਉਸੇ ਤਰ੍ਹਾਂ ਦਾ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਇੰਦਰਜੀਤ ਸਿੰਘ ਚਾਹਲ, Daily Desk tv, Kapurthala.